ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ ਦੇਸੀ ਗਾਂ ਦੇ ਵਿੱਚ ਸਾਹੀਵਾਲ ਕ੍ਰੋਸ। ਸੋ ਦੋਸਤੋ, ਪਿੰਡ ਘੱਗੇ, ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਹਰਭੇਜ ਸਿੰਘ ਨਾਮ ਹੈਗਾ ਜੀ। ਮੋਬਾਈਲ ਨੰਬਰ ਵਿੱਚ ਦੇ ਦਿੱਤੇ ਹਨ, ਤੁਸੀਂ ਨੰਬਰਾਂ ਤੇ ਕੰਟੈਕਟ ਕਰਕੇ ਦੋਸਤੋ ਜਿਹੜੀ ਇਹ ਗਾਂ ਖਰੀਦ ਸਕਦੇ ਹੋ। ਸੋ ਦੋਸਤੋ, ਤੀਜਾ ਸੂਆ ਇਸ ਵਾਰ ਸੂਣ ਜਾ ਰਹੀ ਹੈ ਇਹ ਗਾਂ। ਸਿੰਗ ਹੈਗੇ ਨੇ 3 ਤੋਂ 4-4 ਇੰਚ ਦੇ ਦੋਸਤੋ। ਬਾਕੀ ਚੰਗੀ ਬਾਈ ਹੁਣਾਂ ਦੱਸਿਆ ਵੀ ਘਰੇ ਰੱਖੀ ਹੋਈ ਗਾਂ ਹੈਗੀ ਏ। 13 ਲੀਟਰ, 12 ਲੀਟਰ ਤੋਂ 13 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਦੀ ਰਹੀ ਹੈ ਜੀ ਦੂਜੇ ਸੂਏ ਦੀ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਨਾਰਮਲ ਪ੍ਰਾਈਸ ਹਨ ਦੋਸਤੋ। ਜੇ ਮੁੱਲ ਦੀ ਗੱਲ ਕਰਦੇ ਹਾਂ ਤਾਂ ਤਕਰੀਬਨ ਬਾਈ ਹੋਣੀ 17,000 ਰੁਪਈਆ ਇਸ ਦੀ ਡਿਮਾਂਡ ਕਰਦੇ ਹਨ। 6 ਮਹੀਨਿਆਂ ਦੀ ਦੋਸਤੋ ਗੱਭਣ ਹੈਗੀ ਆ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਖਰੀਦ ਸਕਦੇ ਹਨ ਦੋਸਤੋ। 3 ਮਹੀਨੇ ਹਜੇ ਪਏ ਹਨ ਸੂਣ ਦੇ ਵਿੱਚ, 6 ਮਹੀਨੇ ਦੀ ਗੱਭਣ ਹੈਗੀ ਆ ਦੋਸਤੋ। ਕੋਈ ਵੀਰ ਆਪਣੀ ਤਸੱਲੀ ਕਰਨਾ ਚਾਹੁੰਦਾ ਹੋਵੇ ਤੇ ਮੌਕੇ ਤੇ ਤੁਸੀਂ ਚੈੱਕ ਪਾਸ ਜ਼ਰੂਰ ਆਪਣੀ ਕਰਾ ਸਕਦੇ ਹੋ। ਉਹਨਾਂ ਵੱਲੋਂ ਕੋਈ ਵੀ ਕੋਈ ਡਾਊਟ ਨਹੀਂ ਹੈਗੀ ਕਿ ਬਾਈ ਉਹਨਾਂ ਵੱਲੋਂ। ਜਿਹੜੇ ਮੇਰੇ ਵੀਰ ਚਾਹਵਾਨ ਹੋਣ ਗਾਂ ਖਰੀਦਣ ਤੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ ਦੋਸਤੋ। 12-13 ਲੀਟਰ ਮਿਲਕ ਦੀ ਕਪੈਸਿਟੀ ਵਾਲੀ ਇਹ ਗਾਂ ਹੈਗੀ ਆ। ਸੋ ਚਾਹਵਾਨ ਵੀਰ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹਨ ਦੋਸਤੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ ਆ ਜੀ।